ਸਤਿ ਸ੍ਰੀ ਅਕਾਲ ਦੋਸਤੋ, ਅੱਜ ਗੱਲ ਕਰਾਂਗੇ Maharaja Ranjit singh ਜੀ ਦੇ ਸਮੇਂ ਦੇ ਵਿੱਚ ਜਿਹੜੀ ਉਹਨਾਂ ਦੀ ਸਿੱਖਿਆ ਪ੍ਰਣਾਲੀ ਸੀ, ਉਹਦੇ ਸੰਬੰਧ ਦੇ ਵਿੱਚ ਅੱਜ ਗੱਲ ਕਰਾਂਗੇ। ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ ਤਾਂ ਕਿ ਮੈਂ ਸਿੱਖ ਇਤਿਹਾਸ ਜਾਂ Maharaja Ranjit singh ਜਾਂ ਪੰਜਾਬ ਦੇ ਨਾਲ ਜੋ ਪੰਜਾਬ ਦਾ ਸੱਭਿਆਚਾਰ ਸੀ, ਉਹਦੇ ਨਾਲ ਜਿੰਨੀਆਂ ਵੀ ਰਿਲੇਟਡ ਵੀਡੀਓਜ਼ ਨੇ ਉਹ ਤੁਹਾਡੇ ਨਾਲ ਸ਼ੇਅਰ ਕਰ ਸਕਾਂ। Maharaja Ranjit singh ਦੇ ਰਾਜ ਦੇ ਵਿੱਚ ਜਿਹੜੀ ਸਿੱਖਿਆ ਪ੍ਰਣਾਲੀ ਸੀ ਉਹ ਉੱਚ ਕੋਟੀ ਦੀ ਸੀ। Maharaja Ranjit singh ਦੇ ਵਿੱਚ ਰਾਜ ਦੇ ਵਿੱਚ ਹਰੇਕ ਮਨੁੱਖ ਨੂੰ, ਚਾਹੇ ਉਹ ਕਿਸੇ ਵੀ ਜਾਤ, ਧਰਮ, ਬਰਾਦਰੀ ਦਾ ਹੋਵੇ, ਉਸਨੂੰ ਜਿਹੜਾ ਮੁੱਢਲੀ ਸਿੱਖਿਆ ਲੈਣ ਦਾ ਅਧਿਕਾਰ ਇੱਕ ਬਰਾਬਰ ਸੀ। ਔਰਤਾਂ ਦੇ ਨਾਲ ਵੀ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਵਿਤਕਰਾ ਜਿਹੜਾ ਉਹ ਨਹੀਂ ਕੀਤਾ ਜਾਂਦਾ ਸੀ। ਲੜਕੀਆਂ ਵੀ ਉਸੇ ਤਰੀਕੇ ਨਾਲ ਹੀ ਜਿਹੜੀ ਸਿੱਖਿਆ ਉਹ ਮੁਫਤ ਹਾਸਲ ਕਰ ਸਕਦੀਆਂ ਸਨ। Maharaja Ranjit singh ਦੇ ਰਾਜ ਦੇ ਵਿੱਚ ਉਹਨਾਂ ਨੇ ਜਿਵੇਂ ਕਿ ਬਾਕੀ ਦੇਸ਼ ਦੇ ਵਿੱਚ, ਭਾਰਤ ਦੇ ਬਾਕੀ ਹਿੱਸਿਆਂ ਦੇ ਵਿੱਚ ਸਿੱਖਿਆ ਤੋਂ ਲੋਕਾਂ ਨੂੰ ਬਹੁਤ ਦੂਰ ਰੱਖਿਆ ਹੋਇਆ ਸੀ, ਪਰ Maharaja Ranjit singh ਨੇ ਇਹ ਕੰਡੀਸ਼ਨ ਰੱਖੀ ਹੋਈ ਸੀ, ਜਾਂ ਕਹਿ ਸਕਦੇ ਹਾਂ ਕਿ ਇਹ ਹੁਕਮ ਕੀਤਾ ਹੋਇਆ ਸੀ ਕਿ ਜੇ ਰਾਜ ਦੇ ਵਿੱਚ ਮੰਦਰ, ਮਸਜਿਦ ਜਾਂ ਗੁਰਦੁਆਰੇ, ਧਰਮਸ਼ਾਲਾ ਦੀ ਉਸਾਰੀ ਹੋਣੀ ਹੈ ਤਾਂ ਨਾਲ ਹੀ ਉਹਦੇ ਜਿਹੜਾ ਸਿੱਖਿਆ ਕੇਂਦਰ ਵੀ ਉਹਦੇ ਨਾਲ ਹੀ ਪਹਿਲਾਂ ਬਣੇਗਾ। Maharaja Ranjit singh ਇਸ ਨੇ ਉਹਨਾਂ ਦੀ ਜਿਹੜੀ ਉਸਾਰੀ ਹੁੰਦੀ ਸੀ ਉਹਦੇ ਲਈ ਵੀ Maharaja Ranjit singh ਖੁੱਲ੍ਹ ਕੇ ਜਿਹੜਾ ਕਹਿ ਸਕਦੇ ਹਾਂ ਦਾਨ ਦੇ ਰੂਪ ਦੇ ਵਿੱਚ ਮਾਇਆ ਦਿੰਦੇ ਸਨ, ਉਹਨਾਂ ਦੀ ਮਾਇਕ ਸਹਾਇਤਾ ਕਰਦੇ ਸਨ ਅਤੇ ਨਾਲ ਹੀ ਜਿਹੜੀ ਪਾਠਸ਼ਾਲਾ ਬਣਦੀ ਸੀ, ਉਹਨਾਂ ਨੇ ਕਿਹਾ ਸੀ ਕਿ ਜੇ ਮਸੀਤ ਬਣਾਉਣੀ ਹੈ ਤਾਂ ਨਾਲ ਮਦਰੱਸਾ ਬਣੇਗਾ, ਜੇ ਮੰਦਰ ਬਣਾਉਣਾ ਹੈ ਤਾਂ ਨਾਲ ਪਾਠਸ਼ਾਲਾ ਬਣੇਗੀ, ਧਰਮਸ਼ਾਲਾ ਬਣਾਉਣੀ ਹੈ ਤਾਂ ਨਾਲ ਸਿੱਖਿਆ ਦਾ ਜਿਹੜਾ ਕੇਂਦਰ ਹੈ ਉਹ ਬਣਾਉਣਾ ਬਹੁਤ ਜ਼ਰੂਰੀ ਸੀ। ਉਹਨਾਂ ਦੇ ਰਾਜ ਦੇ ਵਿੱਚ ਧਾਰਮਿਕ ਪਾਠ ਨਹੀਂ ਪੜ੍ਹਾਏ ਜਾਂਦੇ ਸਨ, ਬਲਕਿ ਨਾਲ ਦੀ ਨਾਲ ਹੀ ਫਾਰਸੀ ਜਿਹੜੀ ਰਾਜ ਭਾਸ਼ਾ ਸੀ, ਜਿੰਨਾ ਵੀ ਰਾਜ ਦਾ ਕੰਮ ਹੁੰਦਾ ਸੀ ਉਹ ਰਾਜਸੀ ਭਾਸ਼ਾ ਦੇ ਤੌਰ 'ਤੇ ਫਾਰਸੀ ਸਿਖਾਈ ਜਾਂਦੀ ਸੀ, ਨਾਲ ਗੁਰਮੁਖੀ, ਸੰਸਕ੍ਰਿਤ ਭਾਸ਼ਾ, ਕਿਉਂਕਿ ਜਿਹੜੇ ਵੇਦ ਸਨ ਉਹ ਸੰਸਕ੍ਰਿਤ ਭਾਸ਼ਾ ਦੇ ਵਿੱਚ ਸਨ, ਤਾਂ Maharaja Ranjit singh ਨੇ ਕਿਹਾ ਸੀ ਕਿ ਸੰਸਕ੍ਰਿਤ ਦੀ ਜਿਹੜੀ ਭਾਸ਼ਾ ਉਹ ਵੀ ਜ਼ਰੂਰੀ ਹੈ ਤਾਂ ਕਿ ਵੇਦਾਂ ਨੂੰ ਸਮਝਿਆ ਜਾ ਸਕੇ।
ਹਿਸਾਬ ਭਾਵ ਮੈਥ, ਰਾਜਨੀਤੀ, ਦਵਾਈਆਂ। ਉਸ ਵੇਲੇ ਹਕੀਮੀ ਜਿਹੜੇ ਵੈਦ ਸਨ, ਉਹ ਆਯੁਰਵੈਦਿਕ ਤਰੀਕਿਆਂ ਦੇ ਨਾਲ ਜਿਹੜਾ ਇਲਾਜ ਕਰਦੇ ਸਨ। ਫੌਜੀ ਸਿੱਖਿਆ, ਘੋੜਸਵਾਰੀ, ਤੀਰ ਅੰਦਾਜ਼ੀ, ਇਤਿਹਾਸ ਔਰ ਰਾਜ ਕਾਜ, ਇਹ ਸਾਰੇ ਵਿਸ਼ੇ ਉਸ ਵੇਲੇ Maharaja Ranjit singh ਦੇ ਰਾਜ ਦੇ ਵਿੱਚ ਦੂਸਰੀ ਪੜ੍ਹਾਈ ਦੇ ਨਾਲ ਨਾਲ ਪੜ੍ਹਾਏ ਜਾਂਦੇ ਸਨ। ਇਸ ਨਾਲ ਰਾਜ ਵਿੱਚ ਵਿਦਵਾਨ, ਕਵੀ, ਹਕੀਮ, ਲੇਖਕ ਅਤੇ ਜਿਹੜੇ ਫੌਜੀ ਕਮਾਂਡਰ ਉਹ ਤਿਆਰ ਹੁੰਦੇ ਸਨ। ਸਕੂਲਾਂ ਦੇ ਵਿੱਚ, ਮਦਰਸਿਆਂ ਦੇ ਵਿੱਚ ਸਭ ਨੂੰ ਇੱਕ ਬਰਾਬਰ ਜਿਹੜੀ ਹੈ ਉਹ ਗ੍ਰਾਂਟ ਦਿੱਤੀ ਜਾਂਦੀ ਸੀ। ਗੁਰਦੁਆਰਿਆਂ ਨੂੰ ਪਾਠਸ਼ਾਲਾ ਜਿਹੜਾ ਬਣਾਇਆ ਜਾਂਦਾ ਸੀ। ਮਦਰਸਿਆਂ ਨੂੰ ਰਾਜ ਵੱਲੋਂ ਆਰਥਿਕ ਮਦਦ ਵੀ ਦਿੱਤੀ ਜਾਂਦੀ ਸੀ। ਮੰਦਰਾਂ 'ਚ ਲਾਇਬ੍ਰੇਰੀਆਂ ਬਣਾਈਆਂ ਗਈਆਂ ਤਾਂ ਕਿ ਜਿਹੜੇ ਧਾਰਮਿਕ ਗ੍ਰੰਥ ਨੇ, ਜਿਹੜੇ ਵੇਦ ਨੇ, ਉਹਨਾਂ ਦਾ ਅਨੁਵਾਦ ਜਿਹੜਾ ਉਹ ਕਰਵਾਇਆ ਜਾ ਸਕੇ ਅਤੇ ਫਕੀਰਾਂ, ਪੰਡਤਾਂ, ਗ੍ਰੰਥੀਆਂ ਨੂੰ ਤਨਖਾਹਾਂ ਦਿੱਤੀਆਂ ਜਾਂਦੀਆਂ ਸਨ। Maharaja Ranjit singh ਦਾ ਇਹ ਮੰਨਣਾ ਸੀ ਕਿ ਜੇ ਗਿਆਨ ਜਨਤਾ ਵਿੱਚ ਵਧੇਗਾ ਤਾਂ ਰਾਜ ਆਪਣੇ ਆਪ ਜਿਹੜਾ ਉਹ ਮਜ਼ਬੂਤ ਹੋਵੇਗਾ। ਭਾਰਤ ਦੇ ਵਿੱਚ ਉਸ ਵੇਲੇ ਜਿਵੇਂ ਅਨਾਥ ਬਾਕੀ ਸੂਬਿਆਂ ਦੇ ਵਿੱਚ ਕਹਿ ਲਓ ਜਾਂ ਬਾਕੀ ਰਾਜਾਂ ਦੇ ਵਿੱਚ ਕਹਿ ਲਓ, ਅਨਾਥ ਬੱਚਿਆਂ ਨੂੰ ਹਮੇਸ਼ਾ ਜਿਹੜਾ ਸੀ ਉਹ ਗੁਲਾਮ ਬਣਾ ਲਿਆ ਜਾਂਦਾ ਸੀ, ਪਰ Maharaja Ranjit singh ਦੇ ਰਾਜ ਦੇ ਵਿੱਚ ਅਨਾਥ ਬੱਚਿਆਂ ਨੂੰ ਵੀ ਜਿਹੜਾ ਮੁਫਤ ਖਾਣਾ, ਮੁਫਤ ਕੱਪੜੇ, ਮੁਫਤ ਕਿਤਾਬਾਂ ਅਤੇ ਸਿੱਖਿਆ ਜਿਹੜੀ ਸੀ ਉਹ ਦੂਜੇ ਬੱਚਿਆਂ ਦੇ ਨਾਲ ਹੀ ਮੁਹੱਈਆ ਕਰਵਾਈ ਜਾਂਦੀ ਸੀ, ਕਿਉਂਕਿ Maharaja Ranjit singh ਉਹਨਾਂ ਬੱਚਿਆਂ ਦੀ ਜਿਹੜੀ ਜ਼ਿੰਮੇਵਾਰੀ ਸੀ ਉਹ ਰਾਜ ਦੀ ਜ਼ਿੰਮੇਵਾਰੀ ਸਮਝਦੇ ਸਨ। ਅਨੁਸ਼ਾਸਨ ਅਤੇ ਨੈਤਿਕ ਸਿੱਖਿਆ Maharaja Ranjit singh ਦੇ ਰਾਜ ਦੇ ਵਿੱਚ ਪੜ੍ਹਾਈ ਵੀ ਜਾਂਦੀ ਸੀ ਅਤੇ ਲਾਗੂ ਵੀ ਕੀਤੀ ਜਾਂਦੀ ਸੀ। ਆਪਾਂ Maharaja Ranjit singh ਦਾ ਜਦੋਂ ਇਤਿਹਾਸ ਪੜ੍ਹਦੇ ਹਾਂ ਉਸ ਵੇਲੇ ਦਾ, ਤਾਂ Maharaja Ranjit singh ਦਾ ਜਿਹੜਾ ਸੁਚੱਜਾ ਰਾਜ ਪ੍ਰਬੰਧ ਸੀ ਉਹ ਇਸੇ ਕਰਕੇ ਸੀ ਕਿ Maharaja Ranjit singh ਸਿੱਖਿਆ ਵੱਲ ਬਹੁਤ ਜ਼ਿਆਦਾ ਜਿਹੜਾ ਧਿਆਨ ਉਹ ਦਿੰਦੇ ਸਨ। ਉਹ ਸਕੂਲਾਂ, ਮਦਰਸਿਆਂ ਅਤੇ ਪਾਠਸ਼ਾਲਾਵਾਂ ਦੇ ਵਿੱਚ ਇਹ ਜ਼ਰੂਰ ਕਰ ਜ਼ਰੂਰੀ ਕਰਕੇ ਉਹਨਾਂ ਨੇ ਕੀਤਾ ਹੋਇਆ ਸੀ ਕਿ ਇਸ ਇਸ ਗੱਲ ਵੱਲ ਜ਼ਰੂਰ ਧਿਆਨ ਦਿੱਤਾ ਜਾਵੇ ਕਿ ਬੱਚਿਆਂ ਨੂੰ ਸੱਚ ਬੋਲਣਾ ਸਿਖਾਇਆ ਜਾਵੇ, ਮਿਹਨਤ ਕਰਨੀ ਸਿਖਾਈ ਜਾਵੇ, ਮਾਫੀ ਮੁਆਫ ਕਰਨਾ ਸਿਖਾਇਆ ਜਾਵੇ, ਬਜ਼ੁਰਗਾਂ ਦੀ ਇੱਜ਼ਤ ਕਿਵੇਂ ਕਰਨੀ ਹੈ, ਨਿਡਰਤਾ ਕਿਵੇਂ ਧਾਰਨ ਕਰਨੀ ਹੈ ਅਤੇ ਦੂਜਿਆਂ ਦੀ ਜਿਹੜੀ ਸੇਵਾ ਹੈ, ਕਿਉਂਕਿ ਗੁਰਮਤਿ ਪਰੰਪਰਾਵਾਂ ਦੇ ਵਿੱਚ ਜਾਂ ਕਹਿ ਲਓ ਹਰੇਕ ਧਰਮ ਦੇ ਵਿੱਚ ਇਹ ਵਾਲੀਆਂ ਜਿਹੜੀਆਂ ਇਹ ਵਾਲੇ ਜਿਹੜੇ ਗੁਣ ਸਨ, Maharaja Ranjit singh ਚਾਹੁੰਦੇ ਸਨ ਕਿ ਉਹਨਾਂ ਦੀ ਸਿੱਖਿਆ ਪ੍ਰਣਾਲੀ ਦੇ ਵਿੱਚ ਇਹ ਗੁਣ ਜਿਹੜੇ ਨੇ ਉਹ ਅਖਤਿਆਰ ਕੀਤੇ ਜਾਣ ਅਤੇ ਬੱਚਿਆਂ ਦੇ ਵਿੱਚ ਜਿਹੜਾ ਉਹ ਦਿੱਤੇ ਜਾਣ।
ਕਲਾ ਦੇ ਵਿੱਚ, ਸਾਹਿਤ ਦੇ ਵਿੱਚ ਵੀ Maharaja Ranjit singh ਜੀ ਨੇ ਬਹੁਤ ਜ਼ਿਆਦਾ ਧਿਆਨ ਦਿੱਤਾ। ਉਹਨਾਂ ਨੇ ਜਿਹੜੇ ਉਸ ਵੇਲੇ ਦੇ ਦਰਬਾਰੀ ਕਵੀ ਸਨ ਜਾਂ ਲੇਖਕ ਸਨ ਜਾਂ ਹਸਤਕਲਾ ਕਰਨ ਵਾਲੇ ਸਨ, ਉਹ ਉਹਨਾਂ ਨੂੰ ਵੀ Maharaja Ranjit singh ਜਿਹੜੇ ਤਨਖਾਹ ਦਿੰਦੇ ਸਨ ਜਾਂ ਕੁਝ ਜਿਹੜੀ ਜ਼ਮੀਨ, ਜਿਹਨੂੰ ਉਸ ਵੇਲੇ ਜਗੀਰ ਕਿਹਾ ਜਾਂਦਾ ਸੀ, ਉਹ ਦਿੱਤੀ ਜਾਂਦੀ ਸੀ ਤਾਂ ਕਿ ਉਹ ਇਸ ਖੇਤਰ ਦੇ ਵਿੱਚ ਜਿਹੜੇ ਵਿਦਵਾਨ ਸਨ, ਉਹਨਾਂ ਦੀ ਰੋਜੀ ਰੋਟੀ ਦਾ ਪ੍ਰਬੰਧ Maharaja Ranjit singh ਕਰ ਦਿੰਦੇ ਸਨ ਕਿ ਉਹ ਇਸ ਕਲਾ ਦੇ ਖੇਤਰ ਦੇ ਵਿੱਚ ਵੀ ਉਹਨਾਂ ਦੇ ਰਾਜ ਦੇ ਵਿੱਚ ਜਿਹੜਾ ਉਹ ਸਹਿਯੋਗ ਕਰਨ। ਇਸੇ ਤਰ੍ਹਾਂ ਹੀ ਮਹਿਲਾਵਾਂ ਦੀ ਜਿਹੜੀ ਭਾਗੀਦਾਰੀ ਸੀ, ਬੱਚੀਆਂ ਦੀ, ਕੁੜੀਆਂ ਨੂੰ ਜਿਹੜੀ ਸਿੱਖਿਆ ਦੇਣ ਦਾ ਕੰਮ ਸੀ, ਉਹ ਵੀ Maharaja Ranjit singh ਦੇ ਰਾਜ ਦੇ ਵਿੱਚ ਮੁੰਡਿਆਂ ਦੇ ਬਰਾਬਰ ਹੀ ਦਿੱਤਾ ਗਿਆ। ਇਹ ਉਹ ਸਮਾਂ ਸੀ ਜਦੋਂ ਬੁਰੀਆਂ ਰਵਾਇਤਾਂ ਬਾਕੀ ਭਾਰਤ ਵਿੱਚ ਚੱਲਦੀਆਂ ਸਨ ਕਿ ਜਿਹੜਾ ਲੜਕੀਆਂ ਸੀ ਉਹਨਾਂ ਨੂੰ ਸਿੱਖਿਆ ਤੋਂ ਦੂਰ ਰੱਖਿਆ ਜਾਂਦਾ ਸੀ, ਪਰ Maharaja Ranjit singh ਨੇ ਆਪਣੇ ਰਾਜ ਦੇ ਵਿੱਚ ਲੜਕੀਆਂ ਨੂੰ ਵੀ ਮੁਫਤ ਅਤੇ ਹਰ ਤਰ੍ਹਾਂ ਦੀ ਜਿਹੜੀ ਸਿੱਖਿਆ ਸੀ ਉਹ ਦੇਣ ਦਾ ਪ੍ਰਬੰਧ ਕੀਤਾ ਹੋਇਆ ਸੀ। ਇਸੇ ਤਰੀਕੇ ਨਾਲ ਹੀ Maharaja Ranjit singh ਦਾ ਜਿਹੜਾ ਧਿਆਨ ਫੌਜ ਨੂੰ ਪਰਪੱਕ ਕਰਨ ਦੇ ਵਿੱਚ ਸੀ, ਉਹਦੇ ਲਈ ਪੜ੍ਹਾਈ ਬਹੁਤ ਜ਼ਰੂਰੀ ਸੀ ਤਾਂ ਕਿ ਜਿਹੜੇ ਇੰਜੀਨੀਅਰ, ਤੋਪਾਂ ਬਣਾਉਣ ਵਾਲੇ, ਨਕਸ਼ੇ ਬਣਾਉਣ ਵਾਲੇ ਜਾਂ ਫੌਜੀ ਟ੍ਰੇਨਿੰਗ ਲਈ ਸਿੱਖਿਆ ਬਹੁਤ ਜ਼ਰੂਰੀ ਸੀ। ਤਾਂ ਆਪਾਂ ਦੇਖਦੇ ਹਾਂ ਕਿ Maharaja Ranjit singh ਦੇ ਰਾਜ ਦੇ ਵਿੱਚ ਜਿਹੜੀਆਂ ਜਿਹੜੇ ਇੰਜੀਨੀਅਰ ਦੇ ਤੌਰ 'ਤੇ ਜਿਨ੍ਹਾਂ ਦਾ ਨਾਮ ਆਉਂਦਾ, ਜਿਨ੍ਹਾਂ ਦੀ ਜਿਨ੍ਹਾਂ ਵੱਲੋਂ ਬਣਾਈ ਹੋਈ ਸੂਰਜੀ ਘੜੀ ਅੱਜ ਵੀ ਦਰਬਾਰ ਸਾਹਿਬ ਦੇ ਵਿੱਚ ਲੱਗੀ ਹੋਈ ਹੈ, ਭਾਈ ਲਹਿਣਾ ਸਿੰਘ ਜੀ ਉਹਨਾਂ ਦਾ ਨਾਮ ਸੀ। ਉਹਨਾਂ ਨੇ ਜਿਹੜੀ ਉਸ ਵੇਲੇ ਸੂਰਜੀ ਘੜੀ ਬਣਾਈ ਸੀ, ਅੱਜ ਵੀ ਉਹ ਸੂਰਜ ਦੇ ਹਿਸਾਬ ਦੇ ਨਾਲ ਪ੍ਰੋਪਰ ਟਾਈਮ ਜਿਹੜਾ ਉਹ ਦੱਸਦੀ ਹੈ ਅਤੇ ਅੱਜ ਵੀ ਉਹ ਦਰਬਾਰ ਸਾਹਿਬ ਦੇ ਵਿੱਚ ਲੱਗੀ ਹੋਈ ਹੈ। ਉਹਨਾਂ ਨੇ ਆਪਣੀ ਸਿੱਖਿਆ ਪ੍ਰਣਾਲੀ ਨੂੰ ਹੋਰ ਬਿਹਤਰ ਕਰਨ ਲਈ ਬਾਹਰਲੇ ਰਾਜਾਂ ਤੋਂ ਵੀ ਜਿਹੜੇ ਵਿਦਵਾਨ ਸਨ, ਸਾਹਿਤਕਾਰ ਸਨ, ਉਹ ਬੁਲਾਏ, ਉਹਨਾਂ ਨੂੰ ਚੰਗੀਆਂ ਤਨਖਾਹਾਂ ਦਿੱਤੀਆਂ ਤਾਂ ਕਿ ਉਹਨਾਂ ਦਾ ਰਾਜ ਜਿਹੜਾ ਉਹ ਸੁਚੱਜੇ ਢੰਗ ਨਾਲ ਚੱਲ ਸਕੇ। ਇਸੇ ਤਰੀਕੇ ਨਾਲ Maharaja Ranjit singh ਨੇ ਇਹ ਗੱਲ ਆਪਣੇ ਰਾਜ ਦੇ ਬਾਰੇ 'ਚ ਕਹੀ ਹੈ ਕਿ Maharaja Ranjit singh ਕਹਿੰਦੇ ਸੀ ਕਿ ਜਿਹੜਾ ਰਾਜ ਹੈ ਉਹ ਤਲਵਾਰਾਂ ਨਾਲ ਮਿਲ ਤਾਂ ਜਾਂਦਾ ਹੈ, ਪਰ ਜਿਹੜਾ ਰਾਜ ਹੈ ਉਹ ਗਿਆਨ ਨਾਲ ਚੱਲਦਾ ਹੈ। ਇਸੇ ਗੱਲ ਨੂੰ ਲੈ ਕੇ ਉਹਨਾਂ ਨੇ ਪੂਰਾ ਜੀਵਨ ਜਿਹੜਾ ਸੀ ਉਹਦੇ ਵਿੱਚ ਸਿੱਖਿਆ ਪ੍ਰਣਾਲੀ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਕਮੀ ਜਿਹੜੀ ਹੈ ਨਹੀਂ ਆਉਣ ਦਿੱਤੀ। ਆਪਾਂ ਅੱਗੇ ਜਦੋਂ Maharaja Ranjit singh ਦੇ ਰਾਜ ਦੇ ਜਾਣ ਤੋਂ ਬਾਅਦ ਇਤਿਹਾਸ ਪੜ੍ਹਦੇ ਹਾਂ ਤਾਂ ਆਪਾਂ ਦੇਖਦੇ ਹਾਂ ਕਿ ਸਭ ਤੋਂ ਪਹਿਲਾਂ ਅੰਗਰੇਜ਼ਾਂ ਨੇ ਸਾਡੇ ਇਸੇ ਹੀ ਸਿੱਖਿਆ ਪ੍ਰਣਾਲੀ ਦੇ ਉੱਪਰ ਹੀ ਸੱਟ ਮਾਰੀ ਸੀ ਕਿ ਇੱਕ ਜਿਹੜਾ ਇੱਕ ਕਿਤਾਬ ਹੈ ਜਿਹੜੀ ਉਹ ਜਮ੍ਹਾਂ ਕਰਵਾਓ ਅਤੇ ਕੁਛ ਪੈਸੇ ਜਿਹੜੇ ਸੀ ਉਹਨਾਂ ਵੱਲੋਂ ਉਹ ਦੇ ਦਿੱਤੇ ਜਾਂਦੇ ਸੀ। ਤਾਂ ਉਹਨਾਂ ਨੇ ਹੌਲੀ ਹੌਲੀ ਪੰਜਾਬ ਦੇ ਵਿੱਚੋਂ ਜਿਹੜੀ ਇਹ ਸਿੱਖਿਆ ਸੀ ਉਹਦੇ ਉੱਪਰ ਹੀ ਸਭ ਤੋਂ ਪਹਿਲਾਂ ਜਿਹੜਾ ਕੰਟਰੋਲ ਕੀਤਾ ਸੀ ਕਿ ਲੋਕਾਂ ਨੂੰ ਪੜ੍ਹਨ ਤੋਂ ਜਿਹੜਾ ਹਟਾਇਆ ਸੀ। ਉਹਨਾਂ ਨੂੰ ਪਤਾ ਸੀ ਕਿ ਗਿਆਨ ਦੇ ਨਾਲ ਜਿਹੜੀ ਸੋਝੀ ਮਿਲਦੀ ਹੈ, ਉਹਦੇ ਨਾਲ ਲੋਕਾਂ ਦੇ ਵਿੱਚ ਜਿਹੜੀ ਸਮਝ ਪੈਂਦੀ ਹੈ ਕਿ ਜਿਹੜੀ ਗੁਲਾਮੀ ਹੈ ਉਸ ਨੂੰ ਗਲੋਂ ਕਿਵੇਂ ਲਾਹੁਣਾ। ਇਸ ਤਰੀਕੇ ਨਾਲ Maharaja Ranjit singh ਦੇ ਰਾਜ ਦੀਆਂ ਹੋਰ ਵੀ ਜਿਹੜੀਆਂ ਘਟਨਾਵਾਂ ਨੇ ਉਹ ਮੈਂ ਆਉਣ ਵਾਲੀਆਂ ਵੀਡੀਓ ਦੇ ਵਿੱਚ ਤੁਹਾਡੇ ਨਾਲ ਸ਼ੇਅਰ ਕਰਦਾ ਰਹਾਂਗਾ। ਧੰਨਵਾਦ।